ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਫਰੀਦਕੋਟ ਜ਼ਿਲ੍ਹੇ ਦਾ ਮਾਨਮੱਤਾ ਨਗਰ ਆ ਪਿੰਡ ਗੋਲੇਵਾਲਾ। ਗੋਲੇਵਾਲੇ ਪਿੰਡ ਦੇ ਵਿੱਚ ਆ ਮਿੱਤਰੋ, ਤੇ ਗੋਲੇਵਾਲੇ ਤੋਂ ਜਿਹੜੀ ਸੜਕ ਬੇਗੂਆਣੇ ਨੂੰ ਨਿਕਲਦੀ ਹੈ ਮਿੱਤਰੋ, ਸੜਕ ਪੈ ਕੇ ਤੁਸੀਂ ਗੋਲੇ ਵਾਲੇ ਤੋਂ ਜਦੋਂ ਸੇਵਨ ਵਾਲਾ ਆਊਗਾ, ਸੂਆ ਆਊਗਾ, ਉਹ ਸੂਏ ਤੋਂ ਤੁਸੀਂ ਬੇਗੂਆਣੇ ਵਾਲੇ ਪਾਸੇ ਨੂੰ ਦੂਰੀ ਨਹੀਂ ਤੈਅ ਕਰਨੀ, ਸਿੱਧੀ ਤੁਸੀਂ ਗਾਂਹ ਨੂੰ ਦੂਰੀ ਤੈਅ ਕਰਨੀ ਹੈ। ਬਾਈ ਦਾ ਬਾਹਰ ਘਰ ਆ ਮਿੱਤਰੋ ਖੇਤਾਂ ਦੇ ਵਿੱਚ, ਗੱਲਬਾਤ ਤੁਸੀਂ ਕਰ ਲਿਓ। ਨੰਬਰ ਮੈਂ ਬਾਈ ਦਾ ਸਕਰੀਨ ਦੇ ਉੱਤੇ ਲਾਉਂਗਾ। ਬਾਕਮਾਲ ਇੱਕ ਵੱਛੀ ਦੇ ਦਰਸ਼ਨ ਕਰਵਾਉਣੇ ਆ, ਬਹੁਤ ਚੰਗੇ ਰਿਕਾਰਡ ਦੇ ਨਾਲ ਤੁਹਾਨੂੰ ਵੱਛੀ ਵਿਖਾਉਣੀ ਆ ਮਿੱਤਰੋ। ਜਿਹੜੇ ਭਰਾ ਚੰਗੀ ਚੀਜ਼ ਲੈਣ ਦੇ ਚਾਹਵਾਨ ਆ, ਚੰਗੀ ਬਰੀਕੀ ਵਾਲੀ ਵੱਛੀ ਭਾਲਦੇ ਆ, ਤਾਂ ਫਿਰ ਤੁਸੀਂ ਰਾਬਤਾ ਕਾਇਮ ਮਿੱਤਰੋ ਬਾਈ ਹੁਣਾਂ ਦੇ ਨਾਲ ਕਰ ਲਿਓ। ਆਓ ਕਰਦੇ ਆ ਗੱਲਬਾਤ ਆਪਾਂ ਬਾਈ ਦੇ ਨਾਲ, ਸਾਰੀ ਜਾਣਕਾਰੀ ਲੈਣੀ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਆ ਵੱਡੇ ਬਾਈ?
ਵਧੀਆ ਜੀ ਵਧੀਆ।
ਸਿਹਤਾਂ ਠੀਕ ਠਾਕ ਆ?
ਹਾਂਜੀ ਹਾਂਜੀ।
ਅੱਛਾ ਵੀਰੇ, ਇੱਕ ਵਾਰੀ ਆਪਣਾ ਨਾਮ ਦੱਸ ਦਈਏ ਭਰਾ ਜੀ।
ਹਾਂਜੀ, ਮੇਰਾ ਨਾਮ ਹੈਗਾ ਜੀ ਖੁਸ਼ਦੀਪ।
ਖੁਸ਼ਦੀਪ, ਠੀਕ ਆ ਵੱਡੇ ਬਾਈ, ਜਿਹੜੀ ਆਪਾਂ ਵੈੜ ਵੇਚਣੀ ਆ ਹਨਾ, ਇੱਕ ਗੱਲ ਸੌਰੀ ਹੋਰ ਦਾ ਜੀ, ਖੁਸ਼ਦੀਪ ਸਨ ਆਫ ਕੀ ਪੁੱਛ ਕੇ ਆਵੇ ਵੀਰੇ?
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ, ਜਸਵੀਰ ਸਿੰਘ ਆ ਜੀ।
ਤੇ ਜਿਵੇਂ ਆਪਣਾ ਘਰ ਦਾ ਐਡਰੈਸ ਕਿਵੇਂ ਆ, ਕਿਹੜੀ ਸੜਕ?
ਹਾਂਜੀ, ਆਪਣਾ ਜੀ ਪੱਤੀ ਹੈਗੀ ਆ ਜੀ ਕੋਠੇ ਮਲੂਕਾ ਪੱਤੀ।
ਕੋਠੇ ਪੱਤੀ ਜਿਹੜੀ ਕੋਠੇ ਮਲੂਕਾ ਵਾ, ਪਿੰਡ ਗੋਲੇਵਾਲਾ ਆ ਗਿਆ ਹਨਾ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਆ। ਅੱਛਾ ਵੱਡੇ ਵੀਰੇ, ਜਿਹੜੀ ਵੱਛੀ ਆਪਾਂ ਵੇਚਣੀ ਆ ਇਹ ਪਲੂਣੀ ਆ ਬਾਈ?
ਹਾਂਜੀ ਹਾਂਜੀ, ਪਹਿਲਣ ਹੀ ਹੈ ਜੀ।
ਅੱਛਾ, ਦੰਦੋਂ ਕਿਵੇਂ ਆ ਵੀਰੇ?
ਹਾਂਜੀ, ਚਾਰ ਦੰਦ ਆ ਬਾਈ।
ਚਾਰ ਦੰਦ ਆ। ਦੰਦੋਂ ਕਿੰਨੇ ਦਿਨ ਬਾਕੀ ਆ ਬ్రో ਇਹਦੇ ਹਜੇ?
ਇਹ ਲੈ ਜੂਗੀ ਜੀ ਹਜੇ 12 ਤੋਂ 15 ਦਿਨ।
12 ਤੋਂ 15 ਦਿਨ ਲੈ ਜੂਗੀ।
ਹਾਂਜੀ ਹਾਂਜੀ ਹਾਂਜੀ।
ਅੱਛਾ, ਕੋਈ ਇਹਦੇ ਸੀਮਨ ਦਾ ਪੱਖ?
ਇਹ ਸੀਮਨ ਦਾ ਬਾਈ ਆਪਾਂ ਨਾ ਜਗਰਾਉਂ ਮੰਡੀ ਤੋਂ ਲਈ ਸੀਗੀ, ਫਾਰਮ ਦੀ, ਕਿਸੇ ਜ਼ਿਮੀਂਦਾਰ ਤੋਂ ਲਈ ਆ ਜੀ ਆਪਾਂ।
ਵੱਛੀ, ਠੀਕ ਆ, ਠੀਕ ਆ ਵੀਰੇ, ਠੀਕ ਆ ਬਾਈ।
ਹਾਂਜੀ ਹਾਂਜੀ ਹਾਂਜੀ।
ਤੇ ਉਦੋਂ ਕੋਈ ਡਿਟੇਲ ਨਹੀਂ ਲਈ ਹੈ?
ਹਾਂਜੀ, ਉਹ ਨਾ ਉਹ ਬਜ਼ੁਰਗ ਸੀਗੇ, ਉਹਨਾਂ ਨੂੰ ਪਤਾ ਨਹੀਂ ਸੀਗਾ।
ਠੀਕ ਹੈ ਵੀਰੇ। ਅੱਛਾ, ਇਹਦਾ ਸੀਮਨ ਕਿਹੜਾ ਲਵਾਤਾ ਵੀਰੇ ਐਤਕੀ?
ਇਹਦੇ ABS Jupiter ਦਾ ਲੱਗਾ ਜੀ।
ABS ਦੇ ਜੁਪੀਟਰ ਦਾ ਲੱਗਾ, ਕਿਆ ਬਾਤ ਆ।
ਹਾਂਜੀ ਹਾਂਜੀ।
ਅੱਛਾ, 15 ਦਿਨ ਬਾਕੀ ਆ, ਫਿਰ ਤਾਂ ਬਹੁਤ ਸੋਹਣੀ ਤਿਆਰ ਹੋ ਜੂਗੀ ਥੱਲੋਂ ਹਨਾ ਬਾਈ।
ਹਾਂਜੀ ਹਾਂਜੀ। ਇਹਦੀ ਮਦਰ ਦਾ ਰਿਕਾਰਡ ਬਾਈ ਨੇ ਦੱਸਿਆ ਸੀ ਕਿ ਬਜ਼ੁਰਗਾਂ ਨੇ 40 ਲੀਟਰ ਦਾ ਜੀ।
ਠੀਕ ਆ ਬਾਈ, ਵੱਛੀ ਦੇ ਦੂਗੀ 25-26 ਕਿਲੋ ਦੁੱਧ ਪਹਿਲੇ ਸੂਏ, ਕਿਉਂਕਿ ਤਿਆਰੀ ਜ਼ਬਰਦਸਤ ਕਰੂਗੀ।
ਹਾਂਜੀ ਹਾਂਜੀ ਹਾਂਜੀ, ਦੇ ਦੂ ਆਰਾਮ ਨਾਲ।
15 ਦਿਨ ਬਾਕੀ ਆ ਹਜੇ ਹੈ ਵੀਰੇ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਵੀਰੇ। ਅੱਛਾ, ਅੱਜ ਰੇਟ ਬਾਈ ਫਿਰ ਕੀ ਰੱਖਾਂਗੇ ਆਪਾਂ?
ਹਾਂਜੀ, ਫੋਨ ਤੇ ਹੀ ਕਰਾਂਗੇ ਰੈਡੀ।
ਠੀਕ ਹੈ ਵੀਰੇ, ਫੋਨ ਤੇ ਰੇਟ ਹੋਊਗਾ। ਦੰਦੋਂ ਕਿਵੇਂ ਆ ਵੀਰੇ ਇਹ?
ਚਾਰ ਦੰਦ ਆ ਜੀ।
ਵਿਖਾ ਦਈਏ ਦੰਦ ਮਾੜੇ ਜੇ?
ਹਾਂਜੀ ਹਾਂਜੀ।
ਹਾਂ, ਕਨਫਰਮ ਕਰਾ ਦੀ ਵੀਰੇ ਮਾੜਾ ਜਿਹਾ। ਲੈ ਮਿੱਤਰੋ, ਦੰਦਾਂ ਤੋਂ ਚਾਰ ਦੰਦ ਆ, ABS ਦੇ ਜੁਪੀਟਰ ਦਾ ਇਹਨੂੰ ਸੀਮਨ ਲੱਗਿਆ ਹੋਇਆ ਵਾ।
ਚੱਕ ਲਓ
ਹਫਤਾ ਇਹਦਾ ਹਜੇ ਸੂਣ ਦੇ ਵਿੱਚ ਬਾਕੀ ਆ ਮਿੱਤਰੋ, ਸੌਰੀ 15 ਦਿਨ, 2 ਹਫ਼ਤਿਆਂ ਦੀ ਇਹ ਕੱਚੀ ਮੰਨ ਕੇ ਤੁਸੀਂ ਇਹਦਾ ਸੌਦਾ ਤੈਅ ਕਰਨਾ ਵਾ।
ਇੱਕ ਮਿੰਟ, ਇੱਕ ਆ ਜਾ ਬਾਈ ਇੱਧਰ।
15 ਦਿਨਾਂ ਦੀ ਤਿਆਰੀ ਦੇ ਵਿੱਚ ਬੜੀ ਜ਼ਬਰਦਸਤ ਤਿਆਰ ਹੋਊਗੀ। ਬਰੀਕੀ ਬੜੀ ਚੰਗੀ ਆ ਵੈੜ ਦੇ ਵਿੱਚ, ਪੈਠ ਪੁੜਾ ਤੇ ਕਕਰੋਟ ਜਿਹੜੀ HF ਦੇ ਵਿੱਚ ਸਿੱਧੀ ਹੋਣੀ ਲਾਜ਼ਮੀ ਹੁੰਦੀ ਆ, ਉਹ ਚੀਜ਼ ਇਹਦੇ ਵਿੱਚ ਤੁਸੀਂ ਜ਼ਬਰਦਸਤ ਦੇਖ ਸਕਦੇ ਆ ਮਿੱਤਰੋ। ਸਰੀਰਕ ਬਣਤਰ ਆ ਜਿਹੜੀ, ਸਰੀਰਕ ਦੇ ਪੱਖ ਆ ਮਜ਼ਬੂਤ, ਖੜਨੀ ਖੁੜਨੀ ਮੰਨ ਲਾ ਜਿਵੇਂ ਆਪਾਂ ਕਹਿ ਦਿੰਦੇ ਘੋੜੀਆਂ ਵਾਂਗੂ ਤੇ ਘੋੜੀਆਂ ਵਾਂਗੂ ਬਣਾਈ ਵੀ ਪਈ ਆ। ਬਾਈ ਦੇ ਕੋਲੇ ਆਪ ਵੀ ਘੋੜੀ ਆ ਤੇ ਫਿਰ ਸ਼ੌਂਕ ਆ ਜਿਹੜਾ ਉਹ ਅਲੱਗ ਹੁੰਦਾ ਵਾ ਮਿੱਤਰੋ। ਅੱਛਾ ਵੀਰੇ, ਇਹ ਤਾਂ ਗਾਂ ਹੋ ਗਈ, ਫਿਰ ਘੋੜੀਆਂ ਦਾ ਸ਼ੌਂਕ ਵੀ ਪਾਈ ਬੈਠਾ ਹੈ।
ਹਾਂਜੀ ਹਾਂਜੀ ਹਾਂਜੀ।
ਕਿੰਨੇ ਜਾਨਵਰ ਆ ਘੋੜੀਆਂ ਦੇ ਵੀਰੇ?
ਹਾਂਜੀ ਭਾਈ, ਇੱਕ ਹੀ ਆਈ।
ਘੋੜੀ ਕਿਹੜੇ ਸੀ, ਕਿਹੜੇ ਦੀ ਇਹ?
ਇਹ ਅਬੋਹਰ ਲਾਈਨ ਦੀ ਆ ਜੀ।
ਅਬੋਹਰ ਲਾਈਨ ਦੀ, ਠੀਕ ਆ ਬਾਈ।
ਹਾਂਜੀ, ਸਮੁੰਦਰ ਦੇ ਬੱਚੇ ਤੋਂ ਗੱਭਣ ਆ, ਮਹੀਨਾ ਕੁ ਰਹਿ ਗਿਆ।
ਸਮੁੰਦਰ ਤੇ ਬੱਚੇ ਤੋਂ ਗੱਭਣ।
ਹਾਂਜੀ।
ਠੀਕ ਆ ਬਾਈ, ਠੀਕ ਆ ਵੀਰੇ। ਅੱਛਾ ਵੀਰੇ, ਕਿੰਨਾ ਕੱਦ ਆ ਘੋੜੀ ਦਾ?
ਹਾਂਜੀ, 63 ਇੰਚ ਆ ਬਾਈ।
ਠੀਕ ਆ ਬਾਈ, ਕਿਆ ਬਾਤ। ਹੁਣੀ ਰੱਖੀ ਕਿ ਪਹਿਲਾਂ ਹੀ ਰੱਖੀ ਰੁੱਖੀ ਵਾਹਵਾ ਚਿਰ ਦੀ?
ਨਹੀਂ ਬਾਈ, ਆਪਾਂ ਨੂੰ ਅੱਗੇ ਸੂਈ ਸੀ, ਆਪਾਂ ਅੱਗੇ ਮੰਨ ਕੇ ਚਲੋ ਵਛੇਰਾ ਦਿੱਤਾ ਸੀਗਾ।
ਠੀਕ ਆ।
ਹਾਂਜੀ, ਆਪਾਂ ਉਹ ਹਜ਼ੂਰ ਸਾਹਿਬ ਸੇਵਾ ਕਰਤੀ।
ਠੀਕ ਆ, ਠੀਕ ਆ ਬਾਈ, ਓਕੇ।
ਹਾਂਜੀ, ਹੁਣ ਬਸ ਮਹੀਨਾ ਕੁ ਰਹਿ ਗਿਆ।
ਠੀਕ ਆ। ਅੱਛਾ ਵੀਰੇ, ਨੰਬਰ ਦੇਈ ਕਰਾ ਦੀ ਆਪਣਾ ਭਰਾ।
ਮੇਰਾ ਨੰਬਰ ਹੈਗਾ 9988607812।
ਇੱਕ ਵਾਰੀ ਹੋਰ ਬੋਲ ਦਈਏ ਵੀਰੇ।
9988607812।
ਠੀਕ ਹੈ ਬਾਈ, ਇਸ ਨੰਬਰ ਤੇ ਵੀਰੇ ਨਾਲ ਤੁਸੀਂ ਗੱਲਬਾਤ ਕਰ ਸਕਦੇ ਆ ਮਿੱਤਰੋ। ਪਿੰਡ ਗੋਲੇਵਾਲਾ, ਜ਼ਿਲ੍ਹਾ ਫਰੀਦਕੋਟ।